ਤੁਸੀਂ ਤਾਂ ਬਿਲਕੁਲ ਲਖੀਮਪੁਰ ਖੀਰੀ ਵਾਲੀ ਘਟਨਾ ਨੂੰ ਅੰਜਾਮ ਦੇ ਰਹੇ ਸੀਗੇ। ਹਜੇ ਤੱਕ ਮੈਨੂੰ ਲੱਗਦਾ ਚੌਵੀ ਘੰਟੇ ਤੋਂ ਉੱਤੇ ਦਾ ਸਮਾਂ ਹੋ ਗਿਆ, ਹਜੇ ਤੱਕ ਜੂੜਾ ਖੁੱਲੇ ਵਾਲੀ ਕੋਈ ਤਸਵੀਰ ਨਹੀਂ ਆਈ। ਹਾਂ, ਮੈਡਮ ਜੀ ਧੱਕੇ ਮਾਰੀ ਜਾਂਦੇ ਆ ਕਿਸਾਨਾਂ ਨੂੰ, ਠੀਕ ਆ, ਕਿਸਾਨਾਂ ਦੇ ਵਾਲ ਖੁੱਲੇ ਵੇ ਨੇ, ਗਲਾਂ 'ਚ ਪੱਗਾਂ ਨੇ, ਇਹ ਤਸਵੀਰਾਂ ਜ਼ਰੂਰ ਸਾਹਮਣੇ ਸਾਹਮਣੇ ਆ ਗਈਆਂ ਨੇ ਕਿ ਇਹਨਾਂ ਕਿਸਾਨਾਂ ਨੇ ਤਾਂ ਕੰਗਣਾ ਰਣੌਤ ਦੀਆਂ ਬਠਿੰਡੇ ਤਰੀਕਾਂ ਪਵਾ ਦਿੱਤੀਆਂ। DSP ਮਨਦੀਪ ਕੌਰ ਦਾ ਦਾਅਵਾ ਕਿ ਕਿਸਾਨਾਂ ਨੇ ਮੇਰਾ ਜੂੜਾ ਪੱਟਤਾ, ਕਹਿੰਦੀ ਇਹ ਬਿਨਾਂ ਗੱਲੋਂ ਜਿਹੜਾ ਹੈਗਾ ਧਰਨਾ ਲਾਉਣ ਆ ਗਏ। ਚਲੋ ਆਪਾਂ ਪਹਿਲਾਂ ਗੱਲ ਕਰਦੇ ਹਾਂ ਵੀ ਧਰਨਾ ਲੱਗਿਆ ਕਿਉਂ ਸੀ। ਲੱਗਿਆ ਵੀ ਆਪਾਂ ਗੱਲ ਕਰੀਏ ਸਾਬਕਾ ਡੀਐਸਪੀਆਂ ਦੀ, ਆਪਾਂ ਕਹਿੰਦੇ ਨਲਾਇਕੀ ਕਰਕੇ ਸੀ, ਪੁਲਿਸ ਦੀ ਨਲਾਇਕੀ ਕਰਕੇ ਸੀ। ਕਾਰਨ ਕੀ ਹੈ? ਕਿਉਂਕਿ ਪੁਲਿਸ ਦੀ ਮੌਜੂਦਗੀ ਦੇ ਵਿੱਚ, ਠੀਕ ਆ, ਜਿੱਥੇ ਆਪਾਂ ਗੱਲ ਕਰੀਏ ਪੁਲਿਸ ਦੇ ਪੂਰੇ ਆਲਾ ਤੋਂ ਆਲਾ ਅਧਿਕਾਰੀ ਮੌਜੂਦ ਸਨ, ਜਿਨ੍ਹਾਂ ਨੇ ਆਪ ਧਰਨਾ ਚੁਕਵਾਇਆ ਤੇ ਉਹਨਾਂ ਦੀ ਹਜ਼ੂਰੀ ਦੇ ਵਿੱਚ ਜਿਹੜੀਆਂ ਆਪਾਂ ਗੱਲ ਕਰੀਏ ਖਨੌਰੀ ਤੋਂ ਤੇ ਸ਼ੰਭੂ ਤੋਂ ਟਰਾਲੀ ਚੋਰੀ ਹੋਈਆਂ, ਸਾਰਿਆਂ ਨੂੰ ਪਤਾ। ਉਹੀ ਟਰਾਲੀ ਚੋਰੀਆਂ ਜਿਹੜੀਆਂ ਹੋਈਆਂ ਸੀ, ਉਹਦੇ ਉਹਦੇ ਵਿੱਚ ਇੱਕ ਪੰਕਜ ਪੱਪੂ ਨਾਂ ਦਾ ਇੱਕ ਬੰਦਾ ਸੀਗਾ, ਜਿਹੜਾ ਕਿ DSP NABHA ਦੇ ਆਪਾਂ ਗੱਲ ਕਰੀਏ ਅਧਿਕਾਰ ਖੇਤਰ ਦੇ ਵਿੱਚ ਉਹਦਾ ਘਰ ਆਉਂਦਾ ਸੀ। ਉਹਦੇ ਵਿਰੁੱਧ ਇਹ ਧਰਨਾ ਲੱਗਿਆ ਸੀ ਕਿ ਉਹਦੇ ਉੱਪਰ ਜਿਹੜਾ ਹੈਗਾ ਟਰਾਲੀ ਚੋਰ ਦਾ ਮੁਕੱਦਮਾ ਦਰਜ ਕੀਤਾ ਜਾਵੇ। ਉਹ ਵੀ ਇੱਕ ਅੰਮ੍ਰਿਤਸਰ ਦਾ ਜਿਹੜਾ ਆਪਾਂ ਕਹੀਏ ਕਿਸਾਨ ਸੀਗਾ, ਉਹਦੀ ਟਰਾਲੀ ਜਿਹੜੀ ਹੈਗੀ ਪੰਕਜ ਪੱਪੂ ਨੇ ਚੋਰੀ ਕੀਤੀ ਹੈ, ਇਹ ਕਿਸਾਨ ਜਥੇਬੰਦੀਆਂ ਦਾ ਦਾਅਵਾ। ਤਾਂ ਤੁਸੀਂ ਦੱਸੋ ਵੀ ਭਾਈ ਇਹ ਧਰਨਾ ਲੱਗਿਆ ਕਿਉਂ ਸੀ? ਲੱਗਿਆ ਤਾਂ ਪੁਲਿਸ ਦੀ ਨਲਾਇਕੀ ਕਰਕੇ ਸੀਗਾ। ਜੇਕਰ ਪੁਲਿਸ ਨੇ ਕਿਸਾਨਾਂ ਦੀਆਂ ਟਰਾਲੀਆਂ ਆਪਦੀ ਹਜ਼ੂਰੀ ਦੇ ਵਿੱਚ ਨਾ ਚੋਰੀ ਕਰਵਾਈਆਂ ਹੁੰਦੀਆਂ ਜਾਂ ਚੋਰੀ ਕਰਦਿਆਂ ਨੂੰ ਉਦੋਂ ਹੀ ਰੋਕ ਲਿਆ ਹੁੰਦਾ, ਤਾਂ ਕਿਸਾਨਾਂ ਨੂੰ ਕੀ ਲੋੜ ਸੀ ਖੱਜਲ ਖੁਆਰ ਹੋਣ ਦੀ? ਬਈ ਕੀ ਲੋੜ ਸੀਗੀ ਇੱਥੋਂ ਤੱਕ ਜਿਹੜੀ ਨੌਬਤ ਹੀ ਨਾ ਆਉਂਦੀ ਕਿ ਤੁਹਾਡੇ ਬਾਰ ਮੂਹਰੇ ਧਰਨਾ ਹੀ ਨਾ ਲੱਗਦਾ। ਉਦੋਂ ਬਾਅਦ ਜਦੋਂ ਕਿਸਾਨ ਜਥੇਬੰਦੀਆਂ ਨੇ ਤੁਹਾਡੇ ਬਾਰ ਅੱਗੇ ਟੈਂਟ ਹੀ ਲਾਤਾ, ਕਿਉਂਕਿ ਨਾਭਾ ਦਾ ਜਿਹੜਾ DSP ਦਫ਼ਤਰ ਉਹਦੇ ਦੋ ਗੇਟ ਹੈ, ਇੱਕ ਤਾਂ ਮੇਨ ਗੇਟ ਹੈ, ਉੱਥੇ ਕਿਸਾਨਾਂ ਨੇ ਗਿਆਰਾਂ ਵਜੇ ਤੋਂ ਬਾਅਦ ਜਿਹੜਾ ਹੈਗਾ ਪੱਕਾ ਮੋਰਚਾ ਲਾਤਾ, ਟੈਂਟ ਲਾਤਾ, ਸਟੇਜ ਚੱਲ ਰਹੀ ਆ, ਠੀਕ ਆ, ਸੰਬੋਧਨ ਹੋ ਰਹੇ ਆ, ਤਾਂ ਉੱਥੇ ਦੁਬਾਰਾ ਆਪਦੀ ਧੌਂਸ ਜਮਾਉਣ ਵਾਸਤੇ ਉਹਨੇ ਟੈਂਟ ਦੇ ਵਿੱਚ ਗੱਡੀ ਵਾੜਨ ਦਾ ਕੀ ਮਤਲਬ ਸੀਗਾ DSP ਸਾਹਿਬਾਨ ਦਾ? ਤੁਸੀਂ ਜੇਕਰ ਆਪਦੇ ਜਾਣਾ ਸੀ ਦਫ਼ਤਰ ਦੇ ਵਿੱਚ, ਤੁਹਾਡਾ ਦੂਜਾ ਜਿਹੜਾ ਰਸਤਾ ਉਹ ਖੁੱਲ੍ਹਾ ਸੀਗਾ। ਕਿਸਾਨਾਂ ਨੇ ਇਹ ਦਾਅਵਾ ਕੀਤਾ ਆਪਦੇ ਇੰਟਰਵਿਊ ਦੇ ਵਿੱਚ ਗੱਲਬਾਤ ਦੌਰਾਨ ਕਿ ਤੁਸੀਂ ਆਪਦੀ ਗੱਡੀ ਲਾਉਂਦੇ ਤੁਰ ਕੇ ਆਪਦੇ ਦਫ਼ਤਰ ਦੇ ਵਿੱਚ ਪਹੁੰਚ ਜਾਂਦੇ, ਆਮ ਜਨਤਾ ਵੀ ਉੱਧਰਲੇ ਪਾਸੇ ਜਾ ਹੀ ਰਹੀ ਸੀ। ਪਰ ਨਹੀਂ, ਕਾਰਨ ਆ ਕਿਉਂਕਿ ਅਫਸਰਾਂ ਨੂੰ ਇੱਕ ਨਸ਼ਾ ਚੜ ਜਾਂਦਾ ਕਿ ਯਾਰ ਮੈਂ ਸਭ ਤੋਂ ਬਸ ਘੈਂਟ ਹਾਂ, ਕਿ ਮੈਂ ਸਰਕਾਰ ਦੀਆਂ ਨਜ਼ਰਾਂ ਦੇ ਵਿੱਚ ਆ ਜਾਂ, ਮੈਂ ਉੱਚੇ ਜਿਹੜੇ ਅਫਸਰ ਅਹੁਦੇਦਾਰ ਜਿਹੜੇ ਅਫਸਰ ਆ ਉਹਨਾਂ ਦੀ ਨਜ਼ਰਾਂ 'ਚ ਆ ਜਾਂ ਵੀ ਦੇਖੋ ਜੀ ਇਹ ਕਿਸਾਨ ਕਿਸ ਤੋਂ ਲੋਟ ਨਹੀਂ ਆਉਂਦੇ ਸੀ, ਕਿਸਾਨ ਆਪਦੇ ਹੱਕ ਲੈ ਕੇ ਹੀ ਜਾਂਦੇ ਆ, ਭਾਵੇਂ ਇਹ ਦਿੱਲੀ ਜਾਣ ਤੇ ਚਾਹੇ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਵਾਪਸ ਕਰਾਤੀ ਹੋਵੇ, ਪਰ ਜਦੋਂ ਮੇਰੇ ਡਿੱਕੇ ਆਏ ਤਾਂ ਮੈਂ ਦੇਖੋ ਜੀ ਇਹਨਾਂ ਦਾ ਕੀ ਹਾਲ ਕੀਤਾ। ਪਰ ਬੀਬਾ ਜੀ ਤੁਸੀਂ ਇਹ ਭੁੱਲ ਗਏ ਕਿ ਇਹਨਾਂ ਕਿਸਾਨਾਂ ਨੇ ਤਾਂ ਕੰਗਣਾ ਰਣੌਤ ਦੀਆਂ ਬਠਿੰਡੇ ਤਰੀਕਾਂ ਪਵਾ ਦਿੱਤੀਆਂ।
ਸ਼ਾਇਦ ਤੁਹਾਨੂੰ ਪਤਾ ਨਾ ਹੋਵੇ, ਕਿਉਂਕਿ ਇਹ ਕੁਰਸੀ ਦਾ ਲਾਲਚ, ਇੱਕ ਅਹੁਦੇ ਦਾ ਜਿਹੜਾ ਆਪਾਂ ਕਹੀਏ ਸਿਰ ਤੇ ਚੜਿਆ ਹੋਇਆ ਬੁਖਾਰ ਬਹੁਤ ਛੇਤੀ ਉਤਰ ਜਾਂਦਾ। ਜਿਨ੍ਹਾਂ ਦੇ ਆਪਾਂ ਗੱਲ ਕਰੀਏ, ਆਪਾਂ ਜਿਨ੍ਹਾਂ ਦੀ ਹਵਾ ਦੇ ਵਿੱਚ ਆਪਾਂ ਉੱਡਦੇ ਹਾਂ, ਆਪਾਂ ਨੂੰ ਲੱਗਦਾ ਹੁੰਦਾ ਕਿ ਯਾਰ ਸਾਥੋਂ ਵੱਡਾ ਕੋਈ ਨਹੀਂ, ਉਹ ਵੀ ਹੱਥ ਖਿਸਕਾ ਲੈਂਦੇ ਆ ਜਦੋਂ ਮੁਸੀਬਤ ਪੈਂਦੀ ਹੈ। ਇਹ ਤੋਂ ਪਹਿਲਾਂ ਵੀ ਬਹੁਤ ਅਫਸਰਾਂ ਨਾਲ ਇਹ ਕੁਝ ਕਰਕੇ ਦੇਖਿਆ। ਤੁਸੀਂ ਤਾਂ ਬਿਲਕੁਲ ਲਖੀਮਪੁਰ ਖੀਰੀ ਵਾਲੀ ਘਟਨਾ ਨੂੰ ਅੰਜਾਮ ਦੇ ਰਹੇ ਸੀਗੇ। ਜਿਸ ਤਰ੍ਹਾਂ ਉੱਥੇ ਬੈਠਿਆਂ ਤੇ ਆਪਾਂ ਗੱਲ ਕਰੀਏ ਕਿਸਾਨਾਂ ਦੇ ਉੱਪਰ ਚੱਲੀ ਜਾਂਦੇ ਨੇ, ਕਿਸਾਨਾਂ ਦੇ ਉੱਪਰ ਧਰਨਾ ਲਾ ਕੇ ਵਾਪਸ ਮੁੜਦੇ ਨੇ, ਕਿਸਾਨਾਂ ਦੇ ਉੱਪਰ ਜਿਹੜਾ ਹੈਗਾ ਲਖੀਮਪੁਰ ਖੀਰੀ ਦੇ ਵਿੱਚ ਗੱਡੀਆਂ ਚੜਾ ਦਿੰਦੇ ਹਾਂ ਅਸੀਂ। ਤਾਂ ਤੁਸੀਂ ਤਾਂ ਉੱਥੇ ਇੱਕ ਤਰ੍ਹਾਂ ਦੀ ਆਪਦੀ ਜੀਪ ਆ ਤੁਹਾਡੀ ਜਿਹੜੀ ਹੈਗੀ ਆ ਉਹ ਟੈਂਟ ਦੇ ਵਿੱਚ ਖੜੀ ਆ, ਤੁਹਾਡਾ ਉੱਥੇ ਜਿਹੜਾ ਹੈਗਾ ਉਸ ਜਗ੍ਹਾ ਤੇ ਉੱਪਰ ਇੰਨੀ ਅੰਦਰ ਤੱਕ ਗੱਡੀ ਲੈ ਕੇ ਜਾਣ ਦਾ ਮਤਲਬ ਹੀ ਨਹੀਂ ਬਣਦਾ ਸੀਗਾ। ਜੇਕਰ ਤੁਸੀਂ ਉਸ ਤੋਂ ਬਾਅਦ ਐਡੀ ਗੱਲ ਤੇ ਨੌਬਤ ਹੀ ਨਹੀਂ ਆਉਂਦੀ, ਤੁਸੀਂ ਜਿਹੜਾ ਹੈਗਾ ਜਿਹੜਾ ਹੈਗਾ ਪੱਪੂ ਜੀ ਦੇ ਖਿਲਾਫ ਇਹ ਧਰਨਾ ਸੀ ਉਹਦੇ ਉੱਤੇ ਜਿਹੜਾ ਬਕਾਇਦਾ ਐਫ ਆਈ ਆਰ ਕੱਟਦੇ ਤੇ ਕਿਸਾਨ ਆਪਦੇ ਘਰੇ ਜਾਂਦੇ। ਗੱਲ ਇਹ ਨਹੀਂ ਗੀ, ਗੱਲ ਇਹ ਆ ਕਿ ਕਿਸਾਨਾਂ ਨੂੰ ਬਦਨਾਮ ਕਿਵੇਂ ਕੀਤਾ ਜਾਵੇ। ਹੁਣ ਮੈਡਮ ਜੀ ਨੇ ਜਿਹੜਾ ਹੈਗਾ ਇੱਕ ਨਵਾਂ ਜਿਹੜਾ ਹੈਗਾ ਕੱਢ ਲਿਆ ਸੱਪ। ਮੈਡਮ ਕਹਿੰਦੇ ਮੇਰਾ ਜੂੜਾ ਖੁੱਲਿਆ, ਇਹਨਾਂ ਨੇ ਮੇਰਾ ਜੂੜਾ ਪੱਟਤਾ। ਹਜੇ ਤੱਕ ਮੈਨੂੰ ਲੱਗਦਾ ਚੌਵੀ ਘੰਟੇ ਤੋਂ ਉੱਤੇ ਦਾ ਸਮਾਂ ਹੋ ਗਿਆ, ਹਜੇ ਤੱਕ ਜੂੜਾ ਖੁੱਲੇ ਵਾਲੀ ਕੋਈ ਤਸਵੀਰ ਨਹੀਂ ਆਈ। ਹਾਂ, ਮੈਡਮ ਜੀ ਧੱਕੇ ਮਾਰੀ ਜਾਂਦੇ ਆ ਕਿਸਾਨਾਂ ਨੂੰ, ਠੀਕ ਆ, ਕਿਸਾਨਾਂ ਦੇ ਵਾਲ ਖੁੱਲੇ ਵੇ ਨੇ, ਗਲਾਂ 'ਚ ਪੱਗਾਂ ਨੇ, ਇਹ ਤਸਵੀਰਾਂ ਜ਼ਰੂਰ ਸਾਹਮਣੇ ਸਾਹਮਣੇ ਆ ਗਈਆਂ ਨੇ। ਤੁਸੀਂ ਜਿਹੜਾ ਹੈਗਾ ਇਦਾਂ ਕਿਸਾਨਾਂ ਨੂੰ ਬਦਨਾਮ ਨਹੀਂ ਕਰ ਸਕਦੇ। ਤੁਹਾਡਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਬਥੇਰੇ ਵਾਰੀ ਟਿੱਚਰਾਂ ਕਰਦਾ ਸੀਗਾ ਕਿ ਇਹਨਾਂ ਨੂੰ ਤਾਂ ਜਗ੍ਹਾ ਚਾਹੀਦੀ ਆ, ਵਜ੍ਹਾ ਨਹੀਂ ਚਾਹੀਦੀ, ਇਹ ਬਸ KISAN UNIUAN ਵਾਲੇ ਪੈਸੇ ਖਾ ਜਾਂਦੇ ਆ, ਇਹ ਵਿਕਾਊ ਹੁੰਦੇ ਨੇ, ਵੀ ਲੋਕ ਇਹਨਾਂ ਤੋਂ ਟੁੱਟ ਜਾਣ। ਤੇ ਲੋਕਾਂ ਨੂੰ ਪਤਾ ਹੈ ਵੀ ਜਦੋਂ ਸਾਡੀਆਂ ਜ਼ਮੀਨਾਂ ਨੂੰ ਸਰਕਾਰ ਪੈ ਜਾਂਦੀ ਹੈ ਨਾ, ਜਿਵੇਂ ਲੈਂਡ ਪੂਲਿੰਗ ਵੇਲੇ ਹੋਈ ਸੀ, ਤਾਂ ਸਾਰੇ ਲੋਕ ਗੁਣ ਕਿਹਦੇ ਗਾਉਂਦੇ ਸੀ ਵੀ KISAN UNIUAN ਦਾ ਧੰਨਵਾਦ ਆ, ਬਚ ਗਏ। ਹੁਣ ਹਰੇਕ ਨੂੰ ਪਤਾ ਕਿ ਹਰ ਇੱਕ ਜਿਹੜਾ ਕਾਰਪੋਰੇਟ ਦੀ ਵੱਡੇ ਘਰਾਣੇ ਦੀ ਅੱਖ ਕਿਸਾਨਾਂ ਦੀਆਂ ਜ਼ਮੀਨਾਂ ਤੇ ਹੈ, ਤੇ ਜ਼ਮੀਨਾਂ ਨੂੰ ਬਚਾਉਂਦੀਆਂ ਨੇ ਕਿਸਾਨ ਜਥੇਬੰਦੀਆਂ, ਇਹੀ ਇਹਨਾਂ ਦੇ ਅੱਖਾਂ ਦੇ ਵਿੱਚ ਰੜਕਦੀਆਂ ਨੇ। ਤੁਸੀਂ ਮੈਨੂੰ ਦੱਸੋ ਕਿੰਨੀ ਜ਼ਮੀਨ ਤਾਂ ਸੜਕਾਂ 'ਚ ਰੁਕ ਗਈ ਹੈ, ਕੁਝ ਨੂੰ ਕਲੋਨੀਆਂ ਨੇ ਰੋਕ ਲਿਆ, ਵੱਡੇ ਸ਼ਹਿਰ ਵੱਡੇ ਹੋ ਰਹੇ ਨੇ, ਜ਼ਮੀਨ ਦਿਨੋਂ ਦਿਨ ਘਟ ਰਹੀ ਆ, ਉਰਾ ਉਰਾ ਹੋ ਕੇ ਘਟ ਰਹੀ ਹੈ, ਜ਼ਮੀਨ ਦੀਆਂ ਕੀਮਤਾਂ ਜਿਹੜੀਆਂ ਅਸਮਾਨਾਂ ਨੂੰ ਛੂਹ ਰਹੀਆਂ ਨੇ। ਕਰੋਨਾ ਦੇ ਵਿੱਚ ਜਿਹੜੇ ਹੈਗਾ ਪੰਜ ਪੰਜ ਕਰੋੜ ਦੀਆਂ ਕੋਠੀਆਂ 'ਚ ਜਿਹੜੇ ਸ਼ਹਿਰਾਂ 'ਚ ਰਹਿੰਦੇ ਸੀਗੇ, ਉਹਨਾਂ ਨੂੰ ਦੋ ਦੋ ਕਿਲੋ ਆਟਾ ਕਿਸਾਨ ਫੜਾਉਂਦੇ ਰਹੇ ਆ। ਹਰ ਇੱਕ ਨੂੰ ਪਤਾ ਕਿ ਇੱਕੋ ਇੱਕ ਧੰਦਾ ਜਿਹੜਾ ਹੈਗਾ ਕਿਸਾਨੀ ਹੈ। ਜੇਕਰ ਇਹ ਖੋਹ ਲਿਆ ਜਾਵੇ ਤਾਂ ਇਹ ਜਿਹੜਾ ਹੈਗਾ ਸਾਡੇ ਆਪਾਂ ਗੱਲ ਕਰੀਏ ਅਸੀਂ ਇਹਨਾਂ ਨੂੰ ਆਪਾਂ ਕਹੀਏ ਜਿਵੇਂ ਕੁੱਤੇ ਨੂੰ ਨਹੀਂ ਟੁੱਕ ਮਗਰ ਤੋਰੀ ਫਿਰਦੇ ਹੁੰਦੇ ਸਾਰੀ ਸਾਰੀ ਦਿਹਾੜੀ, ਉਵੇਂ ਇਹ ਤੋਰੀ ਫਿਰਨਗੇ ਆਪਾਂ ਨੂੰ। ਇਹਨਾਂ ਸਾਰਿਆਂ ਦੇ ਵਿੱਚ ਕਿਸਾਨ ਯੂਨੀਅਨਾਂ ਆ ਕੇ ਖੜਦੀਆਂ ਨੇ, ਕਿਸਾਨ ਯੂਨੀਅਨਾਂ ਨੂੰ ਇਹ ਤੋੜਨਾ ਚਾਹੁੰਦੇ ਨੇ, ਕਿਸਾਨ ਯੂਨੀਅਨ ਨੂੰ ਬਦਨਾਮ ਕਰਨ ਦੀ ਇੱਕ ਕੋਝੀ ਹਰਕਤ ਹੈ ਜਿਹੜੀ ਬਕਾਇਦਾ ਤੌਰ ਤੇ ਆਪਾਂ ਗੱਲ ਕਰੀਏ ਇਹਨਾਂ ਘਟਨਾ ਦੀ ਵੱਡੇ ਪੱਧਰ ਤੇ ਜਾਂਚ ਹੋਣੀ ਚਾਹੀਦੀ ਹੈ। ਠੀਕ ਹੈ, ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਕਰਨਲ ਬਾਠ ਦਾ ਮਾਮਲਾ ਸੀਗਾ, ਪੁਲਿਸ ਨੇ ਜਿਹੜਾ ਹੈਗਾ ਕਿੱਦਾਂ ਉਹਨੂੰ ਤੋੜਿਆ ਮਰੋੜਿਆ ਤੇ ਸੀਬੀਆਈ ਦੀ ਜਾਂਚ ਹੋਈ, ਤੇ ਉਸ ਤੋਂ ਬਾਅਦ ਜਿਹੜੇ ਹੈਗੇ ਆ ਉਹ ਵੱਡੇ ਰੈਂਕ ਦੇ ਜਿਹੜੇ ਅਧਿਕਾਰੀ ਹੈ ਕਰਨਲ ਬਾਠ ਦੀ ਘਰਵਾਲੀ ਤੋਂ ਮਾਫੀਆਂ ਮੰਗਦੇ ਫਿਰਦੇ ਨੇ ਤੇ ਬਾਅਦ ਚ ਕਹਿੰਦੇ ਆ ਕਿ ਸਾਡੇ ਬੱਚੇ ਪਾਲਣ ਵਾਲੇ ਆ ਜੀ। ਪਹਿਲਾਂ ਤੁਸੀਂ ਦੇਖੋ ਤੁਹਾਨੂੰ ਪੜ੍ਹਾਉਣ ਦੇ ਵਿੱਚ ਕਿੰਨੀ ਮਦਦ ਜਿਹੜੀ ਹੈਗੀ ਆ ਤੁਹਾਡੇ ਪਰਿਵਾਰ ਨੇ ਕੀਤੀ ਹੁੰਦੀ ਆ, ਸਿਸਟਮ ਨੇ ਕੀਤੀ ਹੁੰਦੀ ਹੈ, ਸਮਾਜ ਨੇ ਕੀਤੀ ਹੁੰਦੀ ਹੈ। ਤੁਸੀਂ ਇੱਕ ਜ਼ਿੰਮੇਵਾਰ ਆਪਾਂ ਕੀ ਅਹੁਦੇ ਤੇ ਪਹੁੰਚੇ ਹੋਏ ਹੋ। ਆਪਣਾ ਜਿਹੜਾ ਇਹ ਅਹੁਦਾ ਇਹ ਲੋਕਾਂ ਦੇ ਟੈਕਸ ਨਾਲ ਚੱਲਦਾ, ਠੀਕ ਆ। ਆਪਾਂ ਨੂੰ ਲੋਕਾਂ ਨੇ, ਅਸੀਂ ਪਬਲਿਕ ਦੇ ਸਰਵੈਂਟ ਆ, ਆਪਾਂ ਪਬਲਿਕ ਦੇ ਉੱਤੇ ਜਿਹੜਾ ਹੈਗਾ ਆਪਦੀ ਧੌਂਸ ਨਾ ਜਵਾ ਕੇ, ਕਿਉਂਕਿ ਵੱਡੇ ਵੱਡੇ ਰਾਜਿਆਂ ਦੇ ਰਾਜ ਨਹੀਂ ਰਹੇ ਇੱਥੇ ਤਾਂ। ਸਿਕੰਦਰ ਵਰਗਿਆਂ ਨੇ, ਔਰੰਗਜ਼ੇਬ ਵਰਗਿਆਂ ਦੀਆਂ ਪੁਸ਼ਤਾਂ ਨੇ ਰਾਜ ਕਰਨਾ ਸੀ, ਲੋਕਾਂ ਨੇ ਤਾਂ ਉਹ ਜਿਹੜੇ ਹੈਗਾ ਰਾਜ ਪੱਟ ਤੇ। ਆ ਲੋਕਤੰਤਰ ਆ ਜੀ ਇੱਥੇ, ਇਹ ਨਹੀਂ ਪਤਾ ਜਿਹੜਾ ਅੱਜ ਮੁੱਖ ਮੰਤਰੀ ਆ ਕੱਲ੍ਹ ਨੂੰ ਉਹ ਆਪਾਂ ਗੱਲ ਕਰੀਏ ਸੜਕ ਤੇ ਹੋਵੇ, ਜਿਹੜੇ ਸੜਕਾਂ ਵਾਲੇ ਫਰਸ਼ ਜਿਹੜੇ ਹੈਗੇ ਆ ਆਪਾਂ ਕੀ ਜਿਹੜਾ ਮੁੱਖ ਮੰਤਰੀ ਦੀਆਂ ਕੁਰਸੀਆਂ ਤੇ ਪਹੁੰਚੇ ਹੋਣ। ਸੋ ਤੁਹਾਨੂੰ ਚਾਹੀਦਾ ਕਿ ਤੁਸੀਂ ਆਪਦੀ ਡਿਊਟੀ ਜਿਹੜੀ ਬਖੂਬੀ ਕਰੋ। ਹਾਂ, ਜੇਕਰ ਕਿਸੇ ਨੇ ਮਿਸਬਿਹੇਵ ਕੀਤਾ ਤੁਹਾਡੇ ਨਾਲ, ਤੁਸੀਂ ਬਕਾਇਦਾ ਤੌਰ ਤੇ ਉਹਦੀ ਵੀਡੀਓ ਰਿਲੀਜ਼ ਕਰੋ, ਠੀਕ ਆ, ਬਾਏ ਨੇਮ ਉਹਦੇ ਤੁਸੀਂ ਪਰਚਾ ਦਰਜ ਕਰ ਸਕਦੇ ਹੋ। ਪਰ ਜੋ ਤੁਸੀਂ ਉੱਥੇ ਕੀਤਾ, ਜਿੰਨੇ ਉੱਥੇ ਮੋਬਾਈਲ ਚੋਰੀ ਹੋਏ ਆ, ਜਿੰਨੇ ਕਿਸਾਨਾਂ ਨੂੰ ਧੱਕੇ ਵੱਜੇ ਆ, ਕਿੰਨੇ ਦੀਆਂ ਪੱਗਾਂ ਲਾਹੀਆਂ, ਉਹਨਾਂ ਦੇ ਕੀ ਕੀ ਕਾਰਵਾਈ ਕਰੋਗੇ? ਅਸੀਂ ਤੁਹਾਡਾ ਜਿਹੜਾ ਹੈਗਾ ਅਗਲੀ ਪ੍ਰੈਸ ਰਿਲੀਜ਼ ਦਾ ਜਿਹੜਾ ਹੈਗਾ ਆਪਾਂ ਕੀ ਵੇਟ ਕਰਾਂਗੇ। ਪਰ ਮੈਂ ਤੁਹਾਨੂੰ ਸਾਰੇ ਕਿਸਾਨ ਭਰਾਵਾਂ ਨੂੰ, ਜਿੰਨੇ ਵੀ ਕਿਸਾਨ ਜਥੇਬੰਦੀਆਂ ਨੂੰ, ਮਜ਼ਦੂਰ ਜਥੇਬੰਦੀਆਂ ਨੂੰ ਜਿਹੜੇ ਦੇਖਦੇ ਆ, ਉਹਨਾਂ ਨੂੰ ਪਤਾ ਕਿ ਸਾਡੇ ਜਿਹੜੇ ਕਿਸਾਨ ਭਰਾ ਨੇ ਇਹ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਕਰਨ ਵਾਲੇ ਨੇ। ਸਾਡੇ ਧਰਨਿਆਂ ਤੇ ਭਾਵੇਂ ਡਾਂਗਾਂ ਪੁਲਿਸ ਹੀ ਵਰਾਉਂਦੀ ਆ, ਪਰ ਪਹਿਲਾਂ ਡਾਂਗਾਂ ਵਰਾਉਣ ਵਾਸਤੇ ਜ਼ੋਰ ਅਸੀਂ ਹੀ ਰੋਟੀਆਂ ਖਵਾ ਕੇ ਇਹਨਾਂ ਨੂੰ ਦਿੰਦੇ ਆ। ਸਾਡੇ ਹੀ ਲੰਗਰਾਂ ਦੇ ਵਿੱਚ ਜਿਹੜਾ ਹੈਗਾ ਤੁਸੀਂ ਦੇਖੋਗੇ ਪਹਿਲਾਂ ਨੇ ਰੋਟੀਆਂ ਖਾਂਦੇ ਆ, ਠੀਕ ਆ। ਚਲੋ ਆਪਣੇ ਭੈਣ ਭਰਾ ਆਪਾਂ ਕਹਿੰਦੇ ਯਾਰ ਕੋਈ ਨਹੀਂ, ਇਹ ਵੀ ਸਰਕਾਰ ਦੇ ਭਾਈ ਆਪਾਂ ਆਦੇਸ਼ਾਂ ਦੇ, ਪਰ ਅਸੀਂ ਇੰਨਾ ਕੁਝ ਜਿਹੜਾ ਹੈਗਾ ਪੁਲਿਸ ਕਰਦੀ ਹੈ, ਪਰ ਕਦੇ ਨਹੀਂ ਹੋਇਆ। ਤੁਸੀਂ ਦੱਸੋ ਜਿਹੜੀਆਂ ਕੁੜੀਆਂ ਤੁਸੀਂ ਚੱਕ ਚੱਕ ਕੇ, ਠੀਕ ਆ, ਮਾਸਟਰ ਦੇ ਮੁੰਡੇ ਦੀ ਸਰਕਾਰ ਦੇ ਵਿੱਚ ਜਿਹੜੀਆਂ ਮਾਸਟਰਾਂ ਘੜੀਸ ਘੜੀਸ ਕੇ ਜੂੜੇ ਕੀ ਉਹਨਾਂ ਦਾ ਮੈਂ ਕਹਿੰਦਾ ਵਾਲ ਨਹੀਂ ਛੱਡੇ ਸਿਰ ਤੇ, ਕੁੱਟ-ਕੁੱਟ ਕੇ ਵਿਚਾਰੀਆਂ ਦੂਹਰੀਆਂ ਕੀਤੀਆਂ, ਠੀਕ ਹੈ, ਆਪਦੇ ਹੱਕ ਮੰਗਦੀਆਂ, ਕਿ ਉਹ ਕਿਸੇ ਦੀਆਂ ਧੀਆਂ ਭੈਣਾਂ ਨਹੀਂ ਸੀ? ਪਰ ਆਪਦੇ ਉੱਤੇ ਜਿੰਨਾ ਦੁੱਖ ਲੱਗਦਾ ਨਾ, ਦੂਜਿਆਂ ਤੇ ਵੀ ਥੋੜ੍ਹਾ ਜਿਹਾ ਫੀਲ ਕਰਿਆ ਕਰੋ ਵੀ ਕੀ ਹੁੰਦਾ। ਤੁਹਾਡਾ ਜਿਹੜਾ ਹੈਗਾ ਸਿਰਫ ਇੱਕ ਵੀਡੀਓ ਸਾਹਮਣੇ ਆਉਂਦੀ ਹੈ ਕਿ ਜਿਹੜਾ ਹੈਗਾ ਪੁਲਿਸ ਕਰਮੀ ਨੇ ਕਿਸਾਨ ਨੂੰ ਧੱਕਾ ਮਾਰਿਆ, ਉਹ ਜਿਹੜਾ ਕਿਸਾਨ ਆ ਤੁਹਾਡੇ ਦੇ ਵਿੱਚ ਵੱਜਦਾ ਤੇ ਉਹਨੂੰ ਤੁਸੀਂ ਐਡਾ ਵੱਡਾ ਬਵਾਲ ਬਣਾ ਕੇ ਦੁਨੀਆ ਦੱਸਦੇ ਹੋ ਕਿ ਦੇਖੋ ਜੀ ਇਹ ਕਿਸਾਨਾਂ ਦੇ ਜਿਹੜਾ ਹੈਗਾ ਭੇਸ ਦੇ ਵਿੱਚ ਤਾਂ ਗੁੰਡੇ ਨੇ। ਗੁੰਡੇ ਉਹ ਨੇ ਜਿਨ੍ਹਾਂ ਨੇ ਜਿਨ੍ਹਾਂ ਤੋਂ ਤੁਸੀਂ ਟਰਾਲੀਆਂ ਚੋਰੀ ਕਰਵਾਈਆਂ ਨੇ, ਗੁੰਡੇ ਉਹ ਨੇ ਜਿਨ੍ਹਾਂ ਦੀ ਤੁਸੀਂ ਹਿਫਾਜ਼ਤ ਕਰ ਰਹੇ ਹੋ, ਗੁੰਡੇ ਉਹ ਨੇ ਜਿਨ੍ਹਾਂ ਵਿਰੁੱਧ ਤੁਸੀਂ ਐਫ ਆਈ ਆਰ ਨਹੀਂ ਕੱਟ ਰਹੇ ਕਿਸਾਨਾਂ ਦੀਆਂ ਟਰਾਲੀ ਚੋਰੀਆਂ ਕਰਵਾ ਕੇ, ਕਿਉਂਕਿ ਕਿਸਾਨ ਨੇ ਆਪਦੀ ਹੱਕ ਹਲਾਲ ਦੀ ਕਮਾਈ ਨਾਲ ਆਪਦਾ ਸੰਦ ਬਣਾਇਆ ਹੁੰਦਾ। ਤਾਂ ਤੁਸੀਂ ਤੁਹਾਨੂੰ ਇਹ ਚੀਜ਼ ਦੀ ਸ਼ਰਮ ਆਉਣੀ ਚਾਹੀਦੀ ਹੈ ਕਿ ਤੁਸੀਂ ਜਿਹੜਾ ਦਸਾਂ ਨਹੁੰਆਂ ਦੀ ਕਿਰਤ ਨਾਲ ਕੀਤੀਆਂ ਹੋਈਆਂ ਜਿਹੜੀ ਕਮਾਈ ਦੀਆਂ ਟਰਾਲੀਆਂ ਵੀ ਚੋਰੀ ਕਰਾਤੀਆਂ ਕਿਸਾਨਾਂ ਦੀਆਂ, ਹੱਕ ਤਾਂ ਕੀ ਦੇਣੇ ਸੀ, ਐਮ ਐਸ ਪੀ ਤਾਂ ਕੀ ਦੇਣੀ ਸੀ।